ਵਿਆਹ ਵਾਲੇ ਘਰ ਦੇ ਵਿੱਚ ਉਸ ਸਮੇ ਮਾਤਮ ਛਾ ਗਿਆ ਜਦੋਂ ਮੁੰਡੇ ਦੀ ਮਾਂ ਦੀ ਡੀਜੇ ਦੇ ਦਿਨ ਹੀ ਜਾਨ ਚਲੀ ਗਈ ਪਤਾ ਲੱਗਿਆ ਕਿ ਡੀਜੇ ਤੇ ਨੱਚਦੇ-ਨੱਚਦੇ ਹੀ ਆਪਸ ਦੇ ਵਿੱਚ ਰਿਸ਼ਤੇਦਾਰਾਂ ਦਾ ਝਗੜਾ ਹੋ ਗਿਆ ਅਤੇ ਉਸ ਤੋਂ ਬਾਅਦ ਮੁੰਡੇ ਦੀ ਮਾਂ ਦੀ ਜਾਨ ਲੈ ਲੇਗੀ ਮੁਕਸਰ ਦੇ ਵਿਖੇ ਵਿਆਹ ਦੀਆਂ ਖੁਸ਼ੀਆਂ ਮਾਤਮ ਦੇ ਵਿੱਚ ਬਦਲੀਆਂ ਨੇ ਕੁਝ ਹੀ ਦੇਰ ਦੇ ਵਿੱਚ ਨੱਚਦੇ ਟੱਪਦੇ ਪਤਾ ਨਹੀਂ ਸੀ ਕਿ ਇਹ ਮਾਂ ਦੀ ਆਖਰੀ ਰਾਤ ਹੈ ਡੀਜੇ ਨੂੰ ਰੋਕਣ ਤੇ ਸਾਮਣੇ ਆਏ ਰਿਸ਼ਤੇਦਾਰਾਂ ਨੇ ਵਿਆਹ ਵਾਲੇ ਘਰ ਤੇ ਇੱਟਾਂ ਪੱਥਰ ਸੁੱਟੇ ਅਤੇ ਇਸੇ ਦੌਰਾਨ ਲਾੜੇ ਦੀ ਤਾਈ ਦੇ ਸਿਰ ਦੇ ਵਿੱਚ ਇੱਟ ਵੱਜ ਗਈ ਜਿਸ ਤੇ ਕਾਰਨ ਉਸ ਦੀ ਜਾਨ ਗਈ ਹੈ। ਪਰਿਵਾਰ ਦੇ 4 ਮੈਂਬਰ ਇਸ ਦੇ ਨਾਲ ਹੀ ਜ਼ਖਮੀ ਹੋਏ ਨੇ। ਹਾਲਾਂਕਿ ਉਹਨਾਂ ਨੂੰ ਮਲੋੜ ਦੇ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਲੰਬੇ ਪੁਲਿਸ ਨੇ 5 ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰਦੇ ਹੋਏ ਅਗਲੀ ਕਾਰਵਾਈ ਸ਼ੁਰੂ ਕੀਤੀ ਹੈ। ਸਿਵਲ ਹਸਪਤਾਲ ਮਲੋੜ ਦੇ ਵਿੱਚ ਦਾਖਲ ਹਰਬੰਸ ਸਿੰਘ ਨੇ ਦੱਸਿਆ ਕਿ ਬੀਤੇ ਦਿਨੀ ਸਾਡੇ ਘਰ ਸੁਨੀਲ ਦਾ ਵਿਆਹ ਰੱਖਿਆ ਹੋਇਆ ਸੀ ਇਸ ਦੇ ਵਿੱਚ ਡੀਜੇ ਵੱਜ ਰਿਹਾ ਸੀ ਅਤੇ ਇਸ ਤੋਂ ਬਾਅਦ ਸਾਰਾ ਪ੍ਰੋਗਰਾਮ ਖਤਮ ਹੋ ਚੁੱਕਿਆ ਸੀ ਉਹ ਆਪਣਾ ਸਮਾਨ ਬੰਨ ਕੇ ਸੌਣ ਹੀ ਲੱਗੇ ਸਨ ਕਿ ਕੁਝ ਥੇਰ ਬਾਅਦ ਨਾਲ ਹੀ ਰਹੰਦੇ ਗਵਾਂਡੀਆਂ ਨੇ ਜਿਨ੍ਹਾਂ ਨੂੰ ਉਹ ਰਿਸ਼ਤੇਦਾਰ ਵੀ ਸਮਝਦੇ ਸਨ ਆ ਕੇ ਡੀਜੇ ਦੁਬਾਰਾ ਚਾਲੂ ਕਰ ਦਿੱਤਾ ਅਤੇ ਉਹ ਬਾਹਰ ਆਇਆ ਤਾਂ ਉਹਨਾਂ ਕਿਹਾ ਕਿ ਸਾਰੇ ਥੱਕ ਗਏ ਨੇ ਤੇ ਹੁਣ ਡੀਜੇ ਨਹੀਂ ਵਜਾਣਾ ਇਸ ਗੱਲ ਨੂੰ ਲੈ ਕੇ ਤਕਰਾਰ ਹੁੰਦੀ ਹੈ ਅਤੇ ਝਗੜਾ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਹੱਥੋਂ ਪਾਈ ਤੱਕ ਸਾਰੇ ਪਹੁੰਚ ਜਾਂਦੇ ਨੇ ਮੌਕੇ ਤੇ ਹਫੜਾ ਤਫੜੀ ਮਚ ਗਈ ਅਤੇ ਉਹਨਾਂ ਦੇ ਵੱਲੋਂ ਹੀ ਹਮਲਾ ਕਰਕੇ ਪੰਜ ਵਿਅਕਤੀਆਂ ਨੂੰ ਜ਼ਖਮੀ ਅਤੇ ਉਸਦੀ ਮਾਂ ਗੁਰਮੀਲ ਕੌਰ ਉਮਰ ਕਰੀਬ 60 ਸਾਲ ਦੇ ਕਰੀਬ ਜਾਨ ਲੈ ਲਈ ਗਈ ਲੰਬੀ ਥਾਣੇ ਦੇ ਥਾਣਾ ਮੁਖੀ ਰਵਿੰਦਰ ਕੁਮਾਰ ਨੇ ਇਸ ਮੌਕੇ ਤੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਨਛੱਤਰ ਸਿੰਘ ਉਸਦੇ ਪੁੱਤਰ ਰੁਪਿੰਦਰ ਹਰਗੋਬਿੰਦ ਗੁਰਪ੍ਰੀਤ ਅਤੇ ਅਰਜੁਨ ਦੇ ਖਿਲਾਫ ਕੇਸ ਦਰਜ ਹੋ ਚੁੱਕੇ ਹਨ ਅਤੇ ਮ੍ਰਿਤਕ ਦੇ ਨੂੰ ਕਾਰਵਾਈ ਤੋਂ ਬਾਅਦ ਵਾਰਸਾਂ ਦੇ ਹਵਾਲੇ ਕਰ ਦਿੱਤਾ ਗਿਆ। ਹਾਂ ਕੀ ਤੁਹਾਡਾ ਨਾਮ ਕਿਹੜਾ ਪਿੰਡ ਹੈ ਕੀ ਕਰਨਾ ਵਾਪਰੀ ਸੀ ਤੇ ਕਿੰਨੇ ਜਣੇ ਦਾਤੂ ਚੱਕ ਨੇ? ਜਰਨਾਇਰਵੰਦ ਸਿੰਘ ਆ ਕੁੱਟੀਆਂ ਮਾ ਸਾਂਹੇ ਮਰਾ ਲੰਡਾ ਜੀ। ਬੜੇ ਪ੍ਰੋਗਰਾਮ ਸੀ ਵਿਆਹ ਸਾਦੀ ਦਾ ਜੀ। ਉਤੋਂ ਵਧੀਆ ਪ੍ਰੋਗਰਾਮ ਹੋ ਗਿਆ। ਡੀਜੇ ਜੂਏ ਸਾਰੇ ਬੰਦ ਕਰ ਤੇ ਪ੍ਰੋਗਰਾਮ ਦੀ ਸਮਾਪਤੀ ਕਰਦੀ ਭਾਂਡਾ ਠਿੱਕਰ ਅਸੀਂ ਸਾਰਾ ਸੰਭਾਲਤਾ ਜੀ। ਉਹ ਨਾਲ ਦੇ ਬੰਦਾਂ ਨੇ ਸਾਹਮਣੇ ਗਵੰਡੀਆਂ ਨੇ ਕੀ ਕਰਾ ਡੀਜੇ ਲਿਆ ਕੇ ੱੱਕੇ ਨਾ ਲਾ ਕੇ। ਅਸੀਂ ਬੰਦ ਕਰਾਉਂਦੇ ਸੀਗੇ ਉਹਨਾਂ ਨੇ ਸਾਡੇ ਤੇ ਇੱਕ ਤਾਂ ਹਮਲਾ ਕਰਿਆ ਸੀ ਉੱਥੇ ਹੁੰਦੀ ਪਾਣ ਕਿੰਨੇ ਜਣੇ ਚਾਹੁੰਦੇ ਤੁਸੀਂ ਕੀ ਕੀ ਅਸੀਂ 5 ਜਣੇ ਚੱਕਦੇ ਆ ਜੀ ਕੋ ਕੋ ਇੱਕ ਮੇਰਾ ਤਾਏ ਦਾ ਮੁੰਡਾ ਜੀ ਦੋ ਮੇਰੇ ਪਰਜਾਇੰਗਾ ਜੀ ਇੱਕ ਮੇਰਾ ਭਾਈ ਹਾਂ ਜੀ ਮੇਰੀ ਮੰਮਾ ਦੀ ਮੌਤ ਹੋਈ ਹੈ ਜਿਹੜਾ ਵਿਆਹ ਚੱਲ ਰਿਹਾ ਸੀ ਵਿਆਹ ਤੁਹਾਡੇ ਸੀ ਚੱਲ ਰਿਹਾ ਸੀ ਕਿਸੇ ਲੋਰ ਚੱਲ ਰਿਹਾ ਸਾਡੇ ਅੰਕਲ ਕੇ ਚੱਲ ਰਿਹਾ ਸੀ ਤੇ ਮਾਰਨ ਵਾਲੇ ਕੋਈ ਸੀ ਮਾਰਨ ਵਾਲੇ ਜੀ ਸਾਹਮਣੇ ਖਵਾਂਡੀ ਸੀਗੇ ਤਕੋਲਾਈ ਦੇ। ਤਾਂ ਨਾ ਜੀ ਨਛੱਤਰ ਸਿੰਘ ਤੇ ਉਹਦੇ ਮੁੰਡੇ ਸੀਗੇ ਜੀ ਤੇ ਦੋਦੇ ਭਰਾ ਦੇ ਮੁੰਡੇ। ਇਹ 1:30 ਵਜੇ ਦੀ ਗੱਲ ਹੈ। ਇਹ 1:30 ਵਜੇ ਦੀ ਗੱਲ ਹੈ। ਕੀ ਤੁਸੀਂ ਕੀ ਰੋਕਣਗੇ ਇਸ ਨੂੰ? ਨਹੀਂ ਜੀ ਮੈਂ ਤਾਂ ਮੇਰੀ ਮੰਮਾ ਨੇ ਉਹਨੇ ਜਿਹੜੇ ਹੱਟ ਮਾਰੀ ਤਾਂ ਤੋਂ ਜਿਹੋਨੇ ਰੌਲਾ ਪਾਇਆ ਮੈਂ ਤਾਂ ਉਹਨੂੰ ਚੱਕਣ ਗਿਆ ਸੀ ਤੇ ਉਹਨਾਂ ਨੇ ਉਹਦੇ ਮੱٹے ਮੁੰਡੇ ਨੇ ਆ ਕੇ ਮੇਰੇ ਉੱਤੇ ਸਿਰ ਚ ਟੰਬਾ ਮਾਰੇ। ਵਾਕਿਆ ਵਾਕਿਆ ਨੇ ਇਹਨਾਂ ਨੂੰ ਸਾਰਾ ਨਵੇਸ਼ ਕਰਤਾ ਜੀ ਬਿਲਕੁਲ। ਤਾਂ ਤੋਂ ਇੱਟਾ ਛਿੱਟੀਆਂ ਦੇ ਸੀ ਜੀ ਉਹ। ਥੱਲੇ ਭੌ ਨਹੀਂ ਪੈ ਰਹਿਆ ਸੀ। ਪੁਲਿਸ ਨੇ ਕੀ ਕਾਰਵਾਈ ਕੀਤੀ? ਬੋਲਸਨੇ ਦਾ ਕੋਈ ਕਾਰਵਾਈ ਨਹੀਂ ਹੈ ਤਾਂ ਕਹਿੰਦੇ ਆ ਕਾਰਵਾਈ ਕਰਦੇ ਆ ਤੇ ਕਾਰਵਾਈ ਠੀਕ ਕਰੀ ਤਾਂ ਨਹੀਂ ਤਾਂ ਵੀ ਇਸ ਦਾ ਉਹਨਾਂ ਜਿੱਕਰ ਸਿਸ਼ਕਾਰ ਨੂੰ ਅਸਾ ਖੁੱਡੀਆਂ ਮਹਾ ਸਿੰਘ ਦੇ ਵਿੱਚ ਕਰਾਪ ਕਰਨ ਦੀ ਇਹ ਕੀ ਕਾਰਵਾਈ ਕਿਤੇ ਜਾ ਰਹੀ ਕਿਸ ਤਰ੍ਹਾਂ ਦੀ ਪਰਮਿਸ਼ਨ ਸਰ ਖੁੱਡੀਆਂ ਮਹਾ ਸਿੰਘ ਰਾਤ ਕੋਈ ਸੁਨੀਲ ਕੁਮਾਰ ਦੀ ਸ਼ਾਦੀ ਸੀਗੀ ਉੱਥੇ ਕੋ ਡੀ ਜੇ ਨੂੰ ਲੈ ਕੇ ਆਂਡ ਗਵਾਂਡਾ ਮੌਸਮ ਨੇ ਕਰਾ ਉਹਦਾ ਕੋਈ ਉਹਨਾਂ ਦਾ ਆਪਸ ਵਿੱਚ ਡੀ ਜੇ ਨੂੰ ਬੰਦ ਕਰਾਉਣ ਦੇ ਵਿੱਚ ਕੋ ਲੈ ਕੇ ਝਗੜਾ ਹੋਇਆ ਸੀ ਜਿਸ ਵੰਨ ਬੈਠ ਕੋ ਤੈਸ ਸਾਹ ਕੇ ਇੱਕ ਦੂਜੇ ਪ੍ਰਤੀ ਇੱਟਾਂ ਰੋੜੇ ਚਲਣ ਲੱਗ ਗਏ ਤੇ ਨਸ਼ਤਰ ਸਿੰਘ ਪਾਰਟੀ ਵੱਲੋਂ ਕੋਈ ਰੋੜਾ ਜਾਂ ਇੱਟ ਵੱਜੀ ਹੈ ਗੁਰਮੀਲ ਕੌਰ ਨਾਂ ਦੀ ਜਨਾਨੀ ਸੀ 65 ਸਾਲ ਦੀ ਉਹ ਛੜਾ ਚੜੂ ਰਹੀ ਸੀ ਪੁਲਿਸ ਹਿਰਤ ਵਜਨ ਕਰਕੇ ਉਹਦੀ ਮੌਤ ਹੋ ਗਈ ਹੈ ਜੀ ਚਾਰ ਇਹਦੇ ਇੰਜਰਡ ਹੈ ਜੀ ਦੋ ਲੇਡੀਜ਼ ਔਰ ਦੋ ਜੈਂਟਸ ਤੇ ਮੁਕੱਦਮਾ ਨੰਬਰ 277 ਡੇਟ 17 ਮਰੰਤਈ ਅੰਡਰ ਸੈਕਸ਼ਨ 302 303 122 ਦਰਜ ਕਰ ਲਿਆ ਜੀ ਇਨਵੈਸਟੀਗੇਸ਼ਨ ਜਾਰੀ ਹੈ ਜਿਸ ਤਾ ਇਨਵੈਸਟੀਗੇਸ਼ਨ ਜੋ ਅਨਗਸ ਸਾਹਮਣੇ ਕਿੰਨੇ ਬੰਦਿਆਂ ਦੇ ਮੌਲਾਦ ਕਰ ਦਿੱਤਾ ਕਿ ਦੂਸਰੀ ਤਰ੍ਹਾਂ ਮਾਮਲਾ 5 ਬੰਦਿਆਂ ਦਾ ਦਰਜ ਹੋਇਆ ਜੀ ਅਕੋਰਡਿੰਗ ਟੂ ਸਟੇਟਮੈਂਟ ਆਫ ਦਿ ਅਵਾਂਸਿੰਗ ਸਨ ਆਫ ਗੁਰਤੇਜ ਜੀ ਦੂਸਰੀ ਤਰ੍ਹਾਂ ਇਹ ਅਜੇ ਤਾਂ ਕੋਈ ਮੈਟਰ ਆਫ ਇਨਵੈਸਟੀਗੇਸ਼ਨ ਜੇ ਕੋਈ ਆ ਦੇਖ ਲਿਆ ਜਾਏਗਾ